ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮੌੜ ਮੰਡੀ, ਜਿਹੜੀ ਕਿ ਮਹੀਨੇ 'ਚ ਇੱਕ ਵਾਰ ਵੀਹ ਤਰੀਕ ਨੂੰ ਲੱਗਦੀ ਹੈ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਦੂਜੇ ਸੂਏ ਐਚ ਐਫ ਵੱਛੀ ਲੈ ਕੇ ਆਇਆ। ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਵੱਛੀ ਦਾ ਤੇ ਬਾਕੀ ਸਾਰੀ ਡਿਟੇਲ ਬਾਈ ਨੂੰ ਪੁੱਛਾਂਗੇ ਤੇ ਤੋਰ ਕੇ ਦਿਖਾ ਦਾਂਗੇ। ਜਿਹਨੂੰ ਵੱਛੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ, ਹਲੇ ਕੱਚੀ ਆ ਦੋਸਤੋ, ਕਾਫੀ ਦਿਨਾਂ ਦੀ ਸੂਣ ਵਾਲੀ ਆ ਵੱਛੀ, ਉਸ ਤਰੀਕੇ ਨਾਲ ਆਪਣੀ ਜੱਜਮੈਂਟ ਕਰ ਲਿਓ। ਤੇ ਬਾਕੀ ਕੱਦ ਕਾਠ ਵਾਲੀ ਵੱਛੀ ਆ ਦੋਸਤੋ, ਜਾਨ ਵਾਲੀ ਆ, ਸੋਹਣੀ ਵੱਛੀ ਆ। ਤੇ ਆ ਜਾਓ, ਬਾਕੀ ਬਾਈ ਤੋਂ ਡਿਟੇਲ ਪੁੱਛ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ ਬਾਈ?
ਸਤਿ ਸ਼੍ਰੀ ਅਕਾਲ। ਨਾਂ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ।
ਬਾਲਿਆਂ ਵਾਲੀ। ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਹਾਂ ਬਾਈ।
ਕਿੰਨੇ ਕੁ ਜਾਨਵਰ ਲੈ ਕੇ ਆਏ ਹੋ?
ਅੱਜ ਦੋ ਜਾਨਵਰ ਲਏ, ਇੱਕ ਮੱਝ ਲੈ ਕੇ।
ਅੱਛਾ, ਇੱਕ ਮੱਝ ਲੈ ਕੇ ਆਏ ਹੋ, ਠੀਕ ਆ ਬਾਈ। ਇਹ ਕਿੰਨਵੇਂ ਸੂਏ ਸੂਣ ਵਾਲੀ ਆ?
ਇਹ ਦੂਜਾ ਸੂਆ ਵੀਰੇ, ਛੇ ਦੰਦ ਆ ਮੂੰਹ।
ਛੇ ਦੰਦ। ਕਿੰਨੇ ਦਿਨ ਕੱਢਦੀ ਆ?
ਹਜੇ ਇਹਦੇ ਪੰਦਰਾਂ ਦਿਨ ਬਾਕੀ ਹੈ।
ਅੱਛਾ ਜੀ। ਭਲੂਣ ਦਾ ਕਿੰਨਾ ਕੁ ਰਿਕਾਰਡ ਹੈ ਇਹਦਾ?
ਇਹਦੇ ਤੀਹ ਕਿਲੋ ਦਿੱਤਾ ਪਲੂਣ ਨੇ ਵੀਰੇ।
ਇਸ ਵਾਰੀ ਕਿੰਨਾ ਕੱਢ ਸਕਦੀ ਆ?
ਐਤਕੀ ਪੈਂਤੀ ਲੀਟਰ ਦੀ ਗਾਰੰਟੀ ਆਪਣੀ।
ਪੈਂਤੀ ਦੀ ਗਾਰੰਟੀ ਤੇ ਦੇ ਦੋਗੇ।
ਹਾਂਜੀ।
ਰੇਟ
ਰੇਟ ਇਹਦਾ ਅੱਸੀ ਹਜ਼ਾਰ ਰੁਪਏ ਵੀਰੇ।
ਕਿੰਨੇ ਦੀ ਛੱਡ ਦੋਗੇ ਲਾਸਟ?
ਲਾਸਟ ਸੱਤਰ ਹਜ਼ਾਰ ਦੀ ਛੱਡ ਦਾਂਗੇ ਵੀਰੇ।
ਸੱਤਰ ਹਜ਼ਾਰ ਦੀ। ਆਪਣਾ ਨੰਬਰ ਬੋਲ ਦਿਓ ਬਾਈ,
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਅਠਾਹਠ, ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਇੱਕ ਵਾਰੀ ਫਿਰ ਬੋਲ ਦਿਓ, ਖੋਲ ਕੇ ਦਿਖਾ ਦਿਓ ਬਾਈ।
ਉਹ ਨਹੀਂ ਲੱਗਿਆ
ਦੂਜੇ ਸੂਏ ਸੂਣ ਦੀ ਤਿਆਰੀ 'ਚ ਹੈ ਦੋਸਤੋ, ਪੰਦਰਾਂ ਕੁ ਦਿਨ ਦੀ ਕੱਚੀ ਹੈ, ਜਾਨ ਵਾਲੀ ਵਹਿੜ ਆ ਦੋਸਤੋ ਪੂਰੀ। ਪੰਦਰਾਂ ਦਿਨਾਂ ਨੂੰ ਹਵਾਨਾ ਬਹੁਤ ਜ਼ਿਆਦਾ ਤਿਆਰ ਕਰ ਲੂਗੀ। ਮੁੱਠੀ ਦੀ ਚਵਾਈ ਵਾਲੇ ਥਣ ਲੱਗੇ ਨੇ, ਚਾਰੋਂ ਥਣ ਨਿਖੜਵੇਂ ਨੇ ਦੋਸਤੋ। ਤੇ ਬਾਕੀ ਜਾਨ ਵਾਲੀ ਵੱਛੀ ਹੈ, ਚੌੜੇ ਪੁੱਠੇ ਵਾਲੀ ਐਚ ਐਫ ਥੋੜੀ ਕ੍ਰੋਸ ਦੇ ਵਿੱਚ ਆ ਜਾਂਦੀ ਹੈ, ਗਰਮੀ ਚੱਲਣ ਵਾਲੀ ਵੱਛੀ ਹੈ। ਮੂੰਹ ਮੱਥਾ ਦੇਖ ਸਕਦੇ ਹੋ ਇੱਕ ਵਾਰੀ, ਪੂਰੀ ਸ਼ਕੀਨ ਵੱਛੀ ਆ ਦੋਸਤੋ, ਸੋਹਣੀ ਵੱਛੀ ਆ, ਕੋਈ ਲੇਦਾ ਪਾਨੀ ਹੈਗਾ ਢੂਹੀ ਦੇ ਵਿੱਚ, ਕੋਈ ਲਿੱਸਾ ਪਾਨੀ ਬੋਡੀ ਦੇ ਵਿੱਚ, ਪੂਰੀ ਜਾਨ ਵਾਲੀ ਵੱਛੀ ਆ ਦੋਸਤੋ। ਹਵਾਨਾ ਦੇਖ ਸਕਦੇ ਹੋ, ਹਲੇ ਪੰਦਰਾਂ ਦਿਨ ਦੀ ਕੱਚੀ ਹੈ, ਦੂਜੇ ਸੂਏ ਸੂਗੀ ਦੋਸਤੋ, ਮੂੰਹੋਂ ਛੇ ਦੰਦ ਹੈ। ਪੰਦਰਾਂ ਦਿਨ ਬਾਈ ਕਹਿੰਦਾ ਕੱਢੂਗੀ, ਹਲੇ ਪੰਦਰਾਂ ਦਿਨ ਤਰੀਕ ਦੇ ਹਿਸਾਬ ਨਾਲ ਰਹਿੰਦੇ ਨੇ ਦੋਸਤੋ। ਗਰਮੀ ਦਾ ਮੌਕਾ ਹੈ, ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ ਹੈ। ਤੇ ਬਾਕੀ ਜਿਹਨੂੰ ਦੋਸਤੋ ਵੱਛੀ ਪਸੰਦ ਆ ਜੂਗੀ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ, ਨੇੜੇ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਓ ਦੋਸਤੋ।
ਉਹ ਬੱਲੀ ਗਾਂ ਦਾ ਕੀ ਮੰਗਦੇ ਹੋ?
ਗਾਂ ਦਾ ਪਚਾਸੀ ਹਜ਼ਾਰ।
ਬਾਕੀ ਦੋਸਤੋ ਖਰੀਦਣਾ ਜਾਨਵਰ ਤੁਸੀਂ ਆਪਣੀ ਤਸੱਲੀ ਨਾਲ ਹੁੰਦਾ, ਆਪਣੀ ਨਿਰਖ ਪਰਖ ਨਾਲ ਹੁੰਦਾ, ਨੇੜੇ ਆ ਕੇ ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਦੋਸਤੋ ਇੱਕ ਆਈਡੀਆ ਮਿਲ ਜਾਂਦਾ।
ਨਹੀਂ, ਗੱਭਣਾ ਕੱਚੀ ਲਿਆ ਰੱਖੇ, ਕੱਢ ਲਿਆ।
ਇੱਕ ਵਾਰੀ ਫੇਰ ਦਿਖਾ ਦੇਣਾ ਤੋਰ ਕੇ।
ਪਹਿਲੇ ਸੂਏ ਦਾ ਬਾਈ ਕਹਿੰਦਾ ਤੀਹ ਕਿੱਲੋ ਦਾ ਰਿਕਾਰਡ ਆ ਇਹਦਾ। ਦੂਜੇ ਸੂਏ ਦੇਖਦੇ ਆਂ, ਬਾਈ ਕਹਿੰਦਾ ਕੱਢ ਦੂਗੀ, ਕਹਿੰਦਾ ਪੈਂਤੀ ਕਿੱਲੋ ਦੀ ਗਰੰਟੀ ਤੇ ਦੇ ਦਾਂਗੇ। ਬਾਕੀ ਜਿਹਨੂੰ ਦੋਸਤੋ ਵੱਛੀ ਪਸੰਦ ਆਊਗੀ, ਜਿਹਨੂੰ ਵੀ ਵੱਛੀ ਦੋਸਤੋ ਪਸੰਦ ਆਊਗੀ, ਨੰਬਰ ਬਾਈ ਦਾ ਮੈਂ ਸਕਰੀਨ ਤੇ ਲਾ ਦੂੰਗਾ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਲੋਈ ਦੇ ਨਾਲ ਦੀ ਓਏ।
ਹਾਂ।